ਸਿੱਧੂ ਜੋੜਾ ਕਾਫੀ ਚਰਚਾ ਦੇ ਵਿੱਚ ਰਿਹਾ ਪਿਛਲੇ ਜੇ 15 ਦਿਨਾਂ ਦੀ ਗੱਲ ਕੀਤੀ ਜਾਵੇ। ਕਾਂਗਰਸ ਦੇ ਵਿੱਚ ਮਨਮੁਟਾਵ ਚੱਲ ਰਿਹਾ ਉਹਨਾਂ ਦਾ ਔਰ ਕਿਹਾ ਜਾ ਰਿਹਾ ਕਿ BJP ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਨੇ। ਕੀ ਲੱਗਦਾ ਕਿ ਕਿਤੇ BJP ਦੀ ਛਤਰੀ ਤੇ ਬਹਿਣ ਦੀ ਤਿਆਰੀ ਹੈ ਸਿੱਧੂ ਜੋੜੇ ਦੀ?
BJP ਕੋ ਸਾਡਾ ਮੰਤਰੀ, ਸੈਂਟਰ ਦੇ ਮੰਤਰੀ ਨੂੰ ਕੋਈ ਵੀ ਮਿਲ ਸਕਦਾ ਹੈ, ਕੋਈ ਵੀ ਇਸ਼ੂ ਆ ਜਿਹੜਾ। ਨਾਲੇ ਉਹ ਤਾਂ ਪਹਿਲਾਂ BJP 'ਚ ਹੀ ਰਹੇ ਆ। ਪਰਮਾਤਮਾ ਉਹਨਾਂ ਨੂੰ ਐਡੀ ਲੰਬੀ ਬਿਮਾਰੀ ਤੋਂ ਬਾਅਦ ਠੀਕ ਕੀਤਾ। ਮੈਂ ਦੀ ਨਹੀਂ ਹਿੰਮਤ ਮੈਂ ਉਹਨਾਂ ਦੇ ਬਾਰੇ ਕੋਈ ਬਿਆਨ ਦੇ ਦੇਵਾਂ। ਉਹ ਸਾਡੀ ਵੱਡੀ ਮਾਤਾ ਏ, ਅਸੀਂ ਉਹਨਾਂ ਤੋਂ ਕੋਈ ਆਪਣੇ ਖਿਲਾਫ ਜਾਂ ਐਵੇਂ ਐਸੀ ਗੱਲ ਨਹੀਂ ਛੇੜਨਾ ਚਾਹੁੰਦੇ, ਪਰ ਉਹਨਾਂ ਨੂੰ ਆਪਣੀ ਪਾਰਟੀ 'ਚ ਮੁਬਾਰਕਬਾਦ, ਉਹ ਆਪਣੀ ਪਾਰਟੀ 'ਚ ਵਧਣ ਫੁੱਲਣ। ਉਸ ਪਾਰਟੀ 'ਚ, ਕਾਂਗਰਸ 'ਚ ਉਹ ਰਹੇ ਨੇ, ਉਹਨਾਂ ਦਾ ਬੜਾ ਨੇੜਤਾ ਏ ਪ੍ਰਿਯੰਕਾ ਗਾਂਧੀ ਜੀ ਨਾਲ, ਬਹੁਤ ਉਹ ਪਰਿਵਾਰ ਇੱਕ ਪਰਿਵਾਰ ਆ। ਇਸ ਕਰਕੇ ਉਹ ਪਿਆਰ ਜਿਹੜਾ ਉਹਨਾਂ ਨੂੰ ਕਾਂਗਰਸ 'ਚ ਮਿਲਿਆ ਏ, ਉਹਨਾਂ ਨੂੰ ਉਹਨਾਂ ਨੇ ਪ੍ਰਧਾਨ ਬਣਾਤਾ BJP ਦਾ, ਨਾ ਇਹਦਾ ਕਾਂਗਰਸ ਦਾ ਪ੍ਰਧਾਨ ਬਣਾਤਾ, BJP ਤੋਂ ਜਾ ਕੇ ਉਹ ਬਣੇ ਨੇ, ਮੰਤਰੀ ਬਣੇ ਨੇ, ਉਹਨਾਂ ਨੂੰ ਕਾਂਗਰਸ ਨੇ ਬਹੁਤ ਪਿਆਰ ਦਿੱਤਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਪਾਰਟੀ ਜਾਣਗੇ, ਕਿਉਂਕਿ ਜੋ ਉਹਨਾਂ ਦੇ ਰਿਸ਼ਤੇ ਆ।
ਇੱਕ ਚਰਚਾ ਉਹਨਾਂ ਨੇ ਇਹ ਵੀ ਛੇੜੀ ਸੀ ਕਿ ਕਾਂਗਰਸ ਦੇ ਵਿੱਚ ਜੇਕਰ ਸੀਐਮ ਬਣਨਾ ਤਾਂ 500 ਕਰੋੜ ਰੁਪਏ ਦਾ ਅਟੈਚੀ ਲੱਗਦਾ। ਤੁਸੀਂ ਵੀ ਕਾਂਗਰਸ ਦੇ ਵਿੱਚ ਪੁਰਾਣੇ ਸਮੇਂ 'ਚ ਰਹੇ ਹੋ, ਤੁਹਾਡੇ ਤੱਕ ਕਦੇ ਅਜਿਹੀ ਫਰਮਾਇਸ਼ ਆਈ ਹੋਵੇ ਉਸ ਬਾਰੇ ਵੀ?
ਨਹੀਂ, ਮੈਂ ਐਵੇਂ ਝੂਠ ਬੋਲਾਂ ਕਦੇ, ਕਿਉਂਕਿ ਸਾਡੀ ਹੈਸੀਅਤ ਹੀ ਨਹੀਂ ਸੀ, ਸਾਨੂੰ ਤਾਂ ਤਾਂ ਹੀ ਨਹੀਂ ਪੁੱਛਿਆ ਕਿਸੇ ਨੇ। ਜਿਹਦੀ ਹੈਸੀਅਤ ਸੀ ਉਹਨਾਂ ਨੂੰ ਟੈਲੀਫੋਨ ਆਉਂਦੇ ਆ ਤੇ ਉਹ ਬਣਦੇ ਵੀ ਨੇ।